ਪਿੰਡ ਸ਼ਹੀਦਗੜ੍ਹ ਦੇ ਨਿਊ ਯੂਥ ਸਪੋਰਟਸ welfare club ਵੱਲੋਂ ਕਰਵਾਇਆ ਗਿਆ ਫੁੱਟਬਾਲ ਟੂਰਨਾਮੈਂਟ, 24 ਟੀਮਾਂ ਵੱਲੋਂ ਲਿੱਤਾ ਗਿਆ ਹਿੱਸਾ। ਡਾਕਟਰ ਕਮਲ ਖੰਨਾ ਨੇ ਕਿਹਾ ਕਿ new youth sports welfare club ਪਿੰਡ ਸ਼ਹੀਦਗੜ੍ਹ ਦੇ ਜੋ ਵੀ ਆਯੋਜਕ ਨੇ, ਉਹਨਾਂ ਦਾ ਇੱਕ ਬਹੁਤ ਚੰਗਾ ਪ੍ਰਯਾਸ ਹੈ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ। ਸੋ ਪੇਸ਼ ਹੈ ਤੁਹਾਡੇ ਸਾਹਮਣੇ AP24 ਤੋਂ ਲਲਿਤ ਸ਼ਰਮਾ ਤੇ ਰਾਜਕਮਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ। bassipathana ਦੇ ITI ground ਵਿਖੇ New Youth Sports and Welfare Club ਪਿੰਡ ਸ਼ਹੀਦਗੜ੍ਹ ਤੇ ਗ੍ਰਾਮ ਪੰਚਾਇਤ ਵੱਲੋਂ ਕਰਵਾਇਆ ਗਿਆ ਫੁੱਟਬਾਲ ਟੂਰਨਾਮੈਂਟ। ਅੱਜ ਫਾਈਨਲ ਮੁਕਾਬਲੇ ਇੱਥੇ ਚੱਲ ਰਹੇ ਨੇ। ਪਤਵੰਤੇ ਮੰਚ ਤੇ ਵਿਰਾਜਮਾਨ ਨੇ। ਸੋ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ ਇੱਕ ਚੰਗਾ ਉਪਰਾਲਾ ਨਿਊ ਯੂਥ ਸਪੋਰਟਸ ਕਲੱਬ ਵੱਲੋਂ ਕੀਤਾ ਜਾ ਰਿਹਾ। ਸੋ ਗੱਲ ਕਰਾਂਗੇ, ਇੱਥੇ ਬੈਠੇ ਨੇ ਪ੍ਰਬੰਧਕ, ਸੋ ਗੱਲ ਕਰਾਂਗੇ ਕਿੰਨੀਆਂ ਟੀਮਾਂ ਵੱਲੋਂ ਹਿੱਸਾ ਲਿੱਤਾ ਗਿਆ।
ਆਪਣੇ ਟੂਰਨਾਮੈਂਟ ਦੇ ਵਿੱਚ ਜੀ 24 ਟੀਮਾਂ ਨੇ ਭਾਗ ਲਿਆ, ਜਿਹਦੇ ਵਿੱਚ ਜ਼ਿਲ੍ਹਾ ਲੁਧਿਆਣਾ, ਜ਼ਿਲ੍ਹਾ ਐਸਏਐਸ ਨਗਰ ਮੋਹਾਲੀ, ਰੋਪੜ ਅਤੇ ਫਤਿਹਗੜ੍ਹ ਸਾਹਿਬ, ਚਾਰੇ ਜ਼ਿਲ੍ਹਿਆਂ ਦੀਆਂ ਟੀਮਾਂ ਦੇ ਵਿੱਚੋਂ 24 ਟੀਮਾਂ ਨੇ ਭਾਗ ਲਿਆ। ਇਸ ਦੇ ਵਿੱਚ ਆਪਣੇ ਕੋਲ 22, 23 ਤੇ 24 ਤਰੀਕ ਨੂੰ 3 ਦਿਨ ਟੂਰਨਾਮੈਂਟ ਚੱਲਿਆ ਆਪਣਾ। ਮਤਲਬ 22 ਤਰੀਕ, 23 ਤਰੀਕ ਤੇ 24 ਤਰੀਕ, 3 ਦਿਨ ਦਾ ਇਹ ਟੂਰਨਾਮੈਂਟ ਸੀਗਾ।
ਠੀਕ ਹੈ ਜੀ।
ਜਿਹਦੇ ਵਿੱਚ ਸਾਰੀਆਂ ਟੀਮਾਂ ਨੂੰ ਬੀਟ ਕਰਦੇ ਹੋਏ ਚੀਮਾ ਜ਼ਿਲ੍ਹਾ ਲੁਧਿਆਣਾ ਤੋਂ, ਖਾਲਸਪੁਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ, ਇਹ ਦੋਵੇਂ ਟੀਮਾਂ ਫਾਈਨਲ ਵਿੱਚ ਪਹੁੰਚੀਆਂ ਨੇ। ਜੋ ਹੁਣ ਫਾਈਨਲ ਚੱਲ ਰਿਹਾ ਇਸ ਟਾਈਮ, ਉਹ 0-0 ਦੀ ਬਰਾਬਰੀ ਤੇ ਚੱਲ ਰਿਹਾ।
ਸੋ ਫਾਈਨਲ ਮੁਕਾਬਲੇ ਕਰਵਾਏ ਜਾ ਰਹੇ ਨੇ। ਕੀ ਰੱਖਿਆ ਜੀ ਫਾਈਨਲ ਮੁਕਾਬਲੇ ਦੇ ਵਿੱਚ ਕੀ?
ਫਸਟ ਪ੍ਰਾਈਜ਼ 35,000 ਰੁਪਏ ਜੀ, ਸੈਕੰਡ ਪ੍ਰਾਈਜ਼ 25,000 ਰੁਪਏ ਵਿਦ ਵੱਡੀਆਂ ਟਰੋਫੀਆਂ ਨੇ। ਨਾਲ ਇੱਕ ਇੱਕ ਚਾਰੇ ਮੈਚਾਂ ਚੋਂ ਦੋ ਸੈਮੀਫਾਈਨਲ ਦੇ ਵਿੱਚੋਂ ਤੇ ਦੋ ਫਾਈਨਲ ਦੇ ਵਿੱਚੋਂ ਬੈਸਟ ਪਲੇਅਰ ਕੱਢਣੇ ਨੇ, ਉਹਨਾਂ ਨੂੰ ਟਰੋਫੀ ਨਾਲ ਸਨਮਾਨ ਕੀਤਾ ਜਾਵੇਗਾ। ਜਿਹੜੀਆਂ ਟੀਮਾਂ ਸੈਮੀਫਾਈਨਲ ਲੂਜ਼ ਕੀਤਾ ਜਿਨ੍ਹਾਂ ਨੇ, ਉਹਨਾਂ ਨੂੰ ਵਧੀਆ ਟਰੋਫੀ ਅਤੇ 51 5100 ਦੇ ਨਾਲ ਸਨਮਾਨ ਕੀਤਾ ਜਾਵੇਗਾ।
ਪਿੰਡ ਸ਼ਹੀਦਗੜ੍ਹ ਵੱਲੋਂ New Youth Sports and Welfare Club ਵੱਲੋਂ ਕਰਵਾਇਆ ਜਾ ਰਿਹਾ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ। ਸਾਡੇ ਨਾਲ ਡਾਕਟਰ ਕਮਲ ਖੰਨਾ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਡਾਕਟਰ ਸਾਹਿਬ, ਅੱਜ ਨੌਜਵਾਨ ਨਸ਼ਿਆਂ ਵੱਲ ਵਧ ਰਿਹਾ ਹੈ, ਨਸ਼ਿਆਂ ਵੱਲ ਜਾ ਰਿਹਾ ਹੈ ਤੇ ਅੱਜ ਪਿੰਡ ਸ਼ਹੀਦਗੜ੍ਹ ਵੱਲੋਂ ਇਹ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਕੀ ਕਹੋਗੇ ਇਸ?
ਇਹ ਜਿਹੜਾ ਯੂਥ ਵੈਲਫੇਅਰ ਕਲੱਬ ਸ਼ਹੀਦਗੜ੍ਹ ਦਾ ਹੈ, ਇਹ ਬਹੁਤ ਹੀ ਵਧੀਆ ਟੀਮ ਹੈ ਔਰ ਸਾਰੇ ਅਣਥੱਕ ਪਲੇਅਰ ਹੈ ਔਰ ਸਭ ਤੋਂ ਬੜੀ ਗੱਲ ਹੈ, ਬੜੇ ਲਗਨ ਨਾਲ ਇਹ ਕੰਮ ਕਰਦੇ ਹੈ। ਇਹ ਨਸ਼ਿਆਂ ਨੂੰ ਦੂਰ ਕਰਨ ਲਈ ਇੱਕ ਬਹੁਤ ਵਧੀਆ ਮੈਡੀਸਨ ਹੈ ਔਰ ਬੜੇ ਲੋਕ ਜੋੜੇ ਹੈ ਇੱਥੇ। ਲਾਲੀ ਜੀ, ਜਸ਼ਨ ਜੀ, ਤੁਹਾਡਾ ਨਾਮ ਕੀ ਹੈ? ਅਮਨ ਜੀ। ਅਮਨ ਜੀ। ਇਹ ਦਿਨ ਰਾਤ ਮੈਂ ਦੇਖਦਾ ਗਰਾਊਂਡ ਨੂੰ ਬਣਾਉਂਦੇ ਆ ਤੇ ਬੜਾ ਅੱਛਾ ਲੱਗਦਾ ਹੈ ਸਾਨੂੰ ਔਰ ਸਾਡੇ ਸ਼ਹਿਰ ਦੀ ਇੱਕ ਜੁਐਲਰੀ ਹੈ, ਤੋਹਫਾ ਹੈ। ਅਸੀਂ ਅਰਦਾਸ ਹਸਪੀਟਲ bassipathana ਵੱਲੋਂ ਵੀ ਕਾਫੀ ਇਹਨਾਂ ਨੂੰ ਆਨਰ ਕਰਨ ਦਾ ਅੱਗੇ ਲਈ ਵੀ ਰੱਖਾਂਗੇ, ਹੁਣ ਵੀ ਅਸੀਂ ਕਰ ਰਹੇ ਹਾਂ ਔਰ ਹੈਲਪ ਕਰਾਂਗੇ। Thank you very much.
ਸੋ ਚੰਗਾ ਪ੍ਰਯਾਸ ਦੱਸਿਆ ਜਾ ਰਿਹਾ ਹੈ ਸਮਾਜ ਸੇਵੀਆਂ ਵੱਲੋਂ ਕਿ ਚੰਗਾ ਪ੍ਰਯਾਸ ਹੈ ਜੋ ਆਯੋਜਕ ਨੇ ਉਹਨਾਂ ਵੱਲੋਂ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦਾ ਜੋ ਪ੍ਰਯਾਸ ਪਿੰਡ ਸ਼ਹੀਦਗੜ੍ਹ ਗ੍ਰਾਮ ਪੰਚਾਇਤ ਤੇ ਨਿਊ ਯੂਥ ਸਪੋਰਟਸ ਕਲੱਬ ਵੱਲੋਂ ਕੀਤਾ ਜਾ ਰਿਹਾ ਹੈ, ਇੱਕ ਬਹੁਤ ਹੀ ਚੰਗਾ ਉਪਰਾਲਾ ਹੈ। ਸੋ ਸਾਡੇ ਨਾਲ ਮਲਕੀਤ ਸਿੰਘ ਮਠਾੜੂ ਹੋਰੀ ਵੀ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਕੀ ਕਹੋਗੇ, ਅੱਜ ਇਹ ਨੌਜਵਾਨਾਂ ਵੱਲੋਂ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ?
ਇਹ ਜਿਹੜਾ ਨਿਊ ਯੰਗ ਸਪੋਰਟਸ ਕਲੱਬ ਸ਼ਹੀਦਗੜ੍ਹ ਵੱਲੋਂ ਟੂਰਨਾਮੈਂਟ ਕਰਾਇਆ ਜਾ ਰਿਹਾ, ਬਹੁਤ ਖੁਸ਼ੀ ਦੀ ਗੱਲ ਹੈ। 18ਵਾਂ ਟੂਰਨਾਮੈਂਟ ਹੈ। ਬੱਚੇ ਸਾਡੇ ਨਸ਼ਿਆਂ ਤੋਂ ਬਚਦੇ ਨੇ। ਇੱਥੇ ਬਾਬਾ ਬੁੱਧਾ ਫੁੱਟਬਾਲ ਅਕੈਡਮੀ ਦਾ ਜੋ ਪਨੀਰੀ ਇੱਥੇ ਖੇਡ ਰਹੀ ਹੈ, ਇੱਥੋਂ ਬੱਚੇ ਖੇਲ ਕੇ ਅੱਗੇ ਚੰਗੇ ਵਧੀਆ ਕਲੱਬਾਂ 'ਚ ਜਾਂਦੇ ਆ ਔਰ ਆਪਣੇ bassipathana ਦਾ ਨਾਮ ਰੋਸ਼ਨ ਕਰਦੇ ਆ।
ਸੋ ਬਹੁਤ ਹੀ ਚੰਗਾ ਉਪਰਾਲਾ ਨਿਊ ਯੂਥ ਸਪੋਰਟਸ ਕਲੱਬ ਦਾ। ਫਾਈਨਲ ਮੁਕਾਬਲੇ ਇੱਥੇ ਚੱਲ ਰਹੇ ਨੇ। ਸੋ bassipathana ਦਾ ITI ground ਜੋ ਕਿ ਦਰਸ਼ਕਾਂ ਨਾਲ ਇੱਥੇ ਜੋ ਖੇਡ ਪ੍ਰੇਮੀ ਨੇ ਉਹਨਾਂ ਦੇ ਨਾਲ ਇਹ ਗਰਾਊਂਡ ਭਰਿਆ ਹੈ ਤੇ ਖਾਸ ਕਰ ਦੇਖਣ ਵਾਲੀ ਗੱਲ ਹੈ ਕਿ ਨੌਜਵਾਨ ਪੀੜ੍ਹੀ ਜੋ ਯੰਗ ਨੇ, ਨੌਜਵਾਨ ਪੀੜ੍ਹੀ ਹੈ, ਉਹ ਕਾਫੀ ਮਾਤਰਾ ਦੇ ਵਿੱਚ ਇੱਥੇ ਹੈ। ਇੱਕ ਚੰਗਾ ਉਪਰਾਲਾ ਹੈ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ। ਸੋ ਨੌਜਵਾਨ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਇਲਾਕਿਆਂ ਤੋਂ ਇੱਥੇ ਪਹੁੰਚੇ ਨੇ। ਸੋ ਕਿਹਾ ਜਾ ਸਕਦਾ ਹੈ ਕਿ ਨਿਊ ਯੂਥ ਸਪੋਰਟਸ ਕਲੱਬ ਦਾ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਜਿਸ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ। AP24 channel ਵੱਲੋਂ ਇਹ ਲਾਈਵ ਤਸਵੀਰਾਂ ਤੁਹਾਨੂੰ ITI ground ਦੀਆਂ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਇਹ ਟੂਰਨਾਮੈਂਟ ਚੱਲ ਰਿਹਾ ਹੈ।
ਤੇ ਖਿਡਾਰੀ ਖੇਡ ਰਹੇ ਨੇ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ 0-0 ਦਾ ਮੁਕਾਬਲਾ ਚੱਲ ਰਿਹਾ ਹੈ। ਅਜੇ ਕਿਸੇ ਵੀ ਟੀਮ ਵੱਲੋਂ ਕੋਈ ਗੋਲ ਨਹੀਂ ਕੀਤਾ ਗਿਆ। ਸੋ AP24 ਵੱਲੋਂ ਦਰਸ਼ਕਾਂ ਨੂੰ ਫੁੱਟਬਾਲ ਟੂਰਨਾਮੈਂਟ ਦਾ ਲਾਈਵ ਪ੍ਰਸਾਰਣ ਦਿਖਾਇਆ ਜਾ ਰਿਹਾ ਹੈ।